ਜਿਹਦੇ ਕੋਲ ਠੋਸ ਸਬੂਤ ਨੇ, ਠੋਸ ਗੱਲਾਂ ਨੇ, ਉਹ ਜੱਜ ਜੱਜ ਨੂੰ ਕਨਵਿੰਸ ਕਰ ਲੈਂਦਾ, ਦੂਆ ਰਹਿ ਜਾਂਦਾ। ਦੁਨੀਆ ਨੂੰ ਕਨਵਿੰਸ ਕੌਣ ਕਰੂ? ਪਬਲਿਕ ਨੂੰ, ਜਿਹਦੇ ਕੋਲ ਸੱਚ ਹੋਊਗਾ। ਭਗਤਾਂ ਨੇ ਕਿਵੇਂ ਕਨਵਿੰਸ ਕਰ ਲਿਆ ਲੋਕਾਂ ਨੂੰ? ਭਗਤਾਂ ਨੂੰ ਕਿਉਂ ਲੋਕ ਦੁਨੀਆ ਮੰਨਦੀ ਹੈ? ਹੁਣ ਵੀ ਮੰਨਦੀ ਹੈ, ਹੁਣ ਸਾਰੇ ਹੀ ਮੰਨਦੇ ਨੇ। ਜਿਹੜੇ ਭਗਤਾਂ ਤੋਂ ਅੰਦਰ ਖਾਨੇ ਖਿਲਾਫ ਨੇ, ਉਹ ਵੀ ਮੰਨਦੇ ਨੇ। ਉੱਤੋਂ ਨਹੀਂ ਕਹਿ ਸਕਦੇ ਭਗਤ ਭਗਤਾਂ ਦੇ ਖਿਲਾਫ ਕੋਈ ਬੋਲਦੇ। ਅੰਦਰ ਖਾਨੇ ਜੋ ਮਰਜ਼ੀ ਭਗਤਾਂ ਦੇ ਉਲਟ ਕੰਮ ਵੀ ਕਰੀ ਜਾਂਦੇ ਨੇ, ਭਗਤਾਂ ਨੂੰ ਚੰਗਾ ਵੀ ਕਹੀ ਜਾਂਦੇ ਨੇ। ਕਿਉਂ? ਪਬਲਿਕ ਜੋ ਸਾਰੀ ਮੰਨੀ ਬੈਠੀ ਹੈ। ਜੇ ਭਗਤਾਂ ਦੇ ਖਿਲਾਫ ਬੋਲਦੇ ਨੇ, ਪਬਲਿਕ ਖਿਲਾਫ ਹੋ ਜਾਂਦੀ ਹੈ। ਭਗਤਾਂ ਨੂੰ ਸਰਟੀਫਿਕੇਟ ਦੇਈ ਜਾਂਦੇ ਨੇ, ਕੰਮ ਭਗਤਾਂ ਤੋਂ ਖਿਲਾਫ ਹੀ ਕਰੀ ਜਾਂਦੇ ਨੇ। ਐਵੇਂ ਗੁਰੂਆਂ ਅੱਗੇ ਨੱਕ ਰਗੜੀ ਜਾਂਦੇ ਨੇ, ਕੰਮ ਗੁਰੂਆਂ ਤੋਂ ਪੁੱਠੇ ਕਰਦੇ ਨੇ। ਵਿਦਰੋਹ ਆ ਅੰਦਰੋਂ, ਅੰਦਰੋਂ ਧਰੋਹ ਕਰਦੇ ਨੇ Guru ਨਾਲ। ਉੱਤੋਂ ਜ਼ਿਆਦਾ Guru Granth Sahib ਦੀ ਸਤਿਕਾਰ ਵਾਸਤੇ ਲੜਾਈਆਂ ਕਰਦੇ ਨੇ ਲੋਕਾਂ ਨਾਲ। ਸਤਿਕਾਰ ਵਾਸਤੇ ਮਰਨ ਮਾਰਨ ਨੂੰ ਤਿਆਰ ਨੇ, ਗੱਲ ਜੋ Guru ਨੇ ਕਿਹਾ, ਗੱਲ ਕੰਮ ਉਹ ਤੇ ਉਲਟ ਕਰਦੇ ਨੇ। ਚੰਗਾ ਸਤਿਕਾਰ ਹੈ? ਕੀ ਸਤਿਕਾਰ ਮਿਲ ਰਿਹਾ ਹੈ ਦੁਨੀਆ 'ਚ Gurbani ਨੂੰ? ਜਿਹੜੇ ਤੁਹਾਡੇ ਲੱਛਣ ਨੇ, ਜੋ ਤੁਸੀਂ ਕਰ ਰਹੇ ਹੋ, ਇਹਦੇ ਨਾਲ ਸਤਿਕਾਰ ਮਿਲ ਰਿਹਾ ਹੈ? ਇਹਦੇ ਨਾਲ ਸਤਿਕਾਰ ਨਹੀਂ ਮਿਲਦਾ। ਗੁਰੂਆਂ ਦੇ ਕਹੇ ਜੋ ਕਹਿਆ ਗੁਰ ਕਹਿਆ ਸੋ ਕਾਰ ਕਮਾਵੋ। ਉਹ ਕੰਮ ਕਰੋਗੇ, ਸਤਿਕਾਰ ਮਿਲੂਗਾ। ਜੋ ਕੰਮ ਕਿਹਾ Gurbani ਨੇ, ਉਹੀ ਕੰਮ ਕਰੋਗੇ ਤਾਂ ਸਤਿਕਾਰ ਮਿਲੂਗਾ Guru ਨੂੰ, ਔਰ ਤੁਹਾਨੂੰ ਵੀ ਮਿਲੂਗਾ, Guru ਨੂੰ। ਜੇ ਤੁਹਾਨੂੰ ਨਹੀਂ ਮਿਲਦਾ, Guru ਨੂੰ ਕਿੱਥੋਂ ਮਿਲ ਜੂ? ਕੰਮ ਕਰਨ ਵਾਲੇ ਨੂੰ ਸਤਿਕਾਰ ਨਹੀਂ ਮਿਲਦਾ, ਇਹਦਾ ਮਤਲਬ Guru ਤੇ ਉਲਟ ਕਰ ਰਿਹਾ ਕੰਮ ਉਹ, ਸਤਿਕਾਰ ਤੁਹਾਨੂੰ ਤਾਂ ਨਹੀਂ ਮਿਲਦਾ। ਜਿਹੜੀ ਗੱਲ ਦਾ ਤੁਹਾਨੂੰ ਸਤਿਕਾਰ ਨਹੀਂ ਮਿਲਦਾ ਤਾਂ Guru ਨੂੰ ਕਿਵੇਂ ਮਿਲ ਜੂ ਸਤਿਕਾਰ? ਜੇ ਮੁੰਡਾ ਕੋਈ ਨਲਾਇਕ ਹੈ, ਪੁੱਠੇ ਕੰਮ ਕਰਦਾ ਬਾਹਰ, ਜੇ ਉਹਨੂੰ ਮਾੜਾ ਸਮਝਦੇ ਨੇ, ਘਰਦੇ ਤਾਂ ਪਹਿਲਾਂ ਹੀ ਮਾੜੇ ਨੇ, ਘਰਦਿਆਂ ਨੂੰ ਕੌਣ ਚੰਗਾ ਸਮਝੂ? ਹਾਂ, ਜੇ ਘਰਦੇ ਉੱਤੇ ਛਿੱਤਰ ਰੋਜ਼ ਫੇਰਦੇ ਨਾਲ ਲੱਗੋ ਤਾਂ ਬਥੇਰੇ ਛਿੱਤਰ ਫੇਰਦੇ ਨੇ, ਇਹੀ ਇਹੋ ਜਿਹੇ ਲੋਕ ਕਹਿੰਦੇ ਨੇ Guru ਤਾਂ ਬਥੇਰੇ ਚੰਗੇ ਸੀ, ਉਹਨਾਂ ਨੇ ਤਾਂ ਸਾਰਾ ਕੁਝ ਵਾਰਤਾ, ਇਹੀ ਸਿੱਖੇ ਇਹੋ ਜਿਹੇ। ਗੁਰੂਆਂ ਨੂੰ ਨਹੀਂ ਕੋਈ ਕਹਿੰਦਾ, ਪਰ ਕੀ ਸਤਿਕਾਰ ਤੁਹਾਡੀ ਵਜ੍ਹਾ ਨਾਲ ਹੈ? ਸਵਾਲ ਇਹ ਹੈ। ਸਤਿਕਾਰ ਨਹੀਂ ਹੈ ਤੁਹਾਡੀ ਵਜ੍ਹਾ ਨਾਲ, ਕੋਈ ਸਤਿਕਾਰ ਨਹੀਂ। ਭਾਈ ਮਨੀ ਸਿੰਘ ਦਾ ਸਤਿਕਾਰ ਸੀ, ਉਹਨੇ ਬੰਦ ਬੰਦ ਕਟਾ ਲਏ, ਗੁਰੂਆਂ ਦੇ ਬਾਅਦ ਕਟਾਏ ਨੇ। ਕਿਸੇ ਨੇ ਖੋਪੜੀ ਲਹਾ ਲਈ ਕਿਸੇ, ਉਹਨਾਂ ਦਾ ਸਤਿਕਾਰ ਹੁਣ ਵੀ ਹੈ, ਉਹਨਾਂ ਦਾ ਹੀ ਰਹੂ ਜਿਨ੍ਹਾਂ ਨੇ ਕੁਝ ਕੀਤਾ। ਉਹੋ ਜਿਹਾ ਕੀਤਾ ਜੋ Guru ਨੇ ਕਿਹਾ ਸੀ, ਜੋ ਗੁਰੂਆਂ ਨੇ ਕੀਤਾ, ਉਹੋ ਜਿਹਾ ਕੰਮ ਕੀਤਾ, ਉਹਦਾ ਸਤਿਕਾਰ ਹੋਊ। ਦੈਨਾ ਕਰਕੇ ਸਰਸੇ ਵਾਲੇ ਤੇ ਜਾ ਚੜੇ ਉਹ ਤੇ ਅਸੀਂ ਜਿਹਦਾ ਸਤਸੰਗ ਨਹੀਂ ਹੋਣ ਦੇਣਾ, ਉਹ ਨਹੀਂ। ਇਹ ਸਤਿਕਾਰ ਵਾਲੀਆਂ ਗੱਲਾਂ ਨਹੀਂ ਹਨ। ਦਿਵਾਲੀਆਪਣ ਹੈ ਗਿਆਨ ਦਾ। ਗਿਆਨ ਤੋਂ ਦਿਵਾਲੀਆ ਹੋ ਗਏ ਤੁਸੀਂ, Gurmat ਦੀ ਸੋਝੀ ਤੋਂ ਦਿਵਾਲੀਆਪਣ ਹੈ ਤੁਹਾਡਾ। ਸਤਿਕਾਰ ਸਤਿਕਾਰ।